ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਕੁਲਵਿੰਦਰ ਸਿੰਘ ਦੀ ਟੀਮ ਦੇ ਵੱਲੋਂ ਜ਼ਿਲ੍ਹਾ ਮੁਹਾਲੀ ਦੇ ਬਣੇ ਮਾਲ ਦੇ ਵਿੱਚ ਰੈਸਟੋਰੈਂਟ ਐਂਡ ਲਾਊਂਜ ਬਾਰ ਦੇ ਵਿੱਚ ਬੀਤੀ ਰਾਤ ਦਬਿਸ਼ ਦਿੱਤੀ ਗਈ। ਇਸ ਦੌਰਾਨ ਸਮਾਂ ਰਹਿੰਦਿਆਂ ਰੈਸਟੋਰੈਂਟ ਐਂਡ ਲਾਊਂਜ ਬਾਰ ਨੂੰ ਬੰਦ ਕਰ ਦਿੱਤਾ ਗਿਆ, ਲੇਕਿਨ ਇਸ ਦੌਰਾਨ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਕੁਲਵਿੰਦਰ ਸਿੰਘ ਰਾਏ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਉਹਨਾਂ ਨੇ ਐਕਸਾਈਜ਼ ਪਾਲਿਸੀ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਕਲੱਬ ਖੋਲ੍ਹਣ ਦੀ ਇਜਾਜ਼ਤ ਨਹੀਂ ਹੈ।
ਮੈਂ ਇੰਸਪੈਕਟਰ ਐਕਸਾਈਜ਼
ਕੁਲਵਿੰਦਰ ਸਿੰਘ ਰਾਏ। ਅ, ਰਾਏ ਸਾਹਿਬ, ਆਪਣੀ ਪੂਰੀ ਪੋਸਟ ਕੀ ਹੈ, ਕੀ ਦੇ
ਮੈਂ ਇੰਸਪੈਕਟਰ ਐਕਸਾਈਜ਼ ਮੁਹਾਲੀ ਹਾਂ ਜੀ।
ਅੱਛਾ ਜੀ, ਤੇ ਅੱਜ ਜਿਹੜਾ ਤੁਸੀਂ ਵੈਸਟ ਫੋਰਟ ਤੋਂ ਇਲਾਵਾ ਮੋਹਾਲੀ ਦੇ ਵਿੱਚ ਕਈ ਜਗ੍ਹਾ ਸ- ਅ, ਅਭਿਆਨ ਚਲਾਇਆ, ਕੀ ਹੈ ਪੂਰਾ?
ਦੇਖੋ, ਇਹ ਐਕਸਾਈਜ਼ ਦੇ ਸੰਬੰਧ ਵਿੱਚ ਗਵਰਨਮੈਂਟ ਦਾ ਜਿਹੜੀ ਰੂਲ ਹੈ, ਜਿਹੜਾ ਐਕਸਾਈਜ਼ ਪਾਲਿਸੀ ਦੇ ਤਹਿਤ ਅ, ਜਿੰਨੇ ਵੀ ਇੱਥੇ ਬਾਰ ਰੈਸਟੋਰੈਂਟ ਨੇ, ਉਹਨਾਂ ਦੀ ਟਰਾਈ ਸਿਟੀ ਦੇ ਵਿੱਚ ਜਿਹੜਾ ਹੈ ਐਜ਼ ਪਰ ਐਕਸਾਈਜ਼ ਪਾਲਿਸੀ ਇੱਕ ਦਾ ਟਾਈਮ ਹੈ ਤੇ ਸਾਡੀ ਹਮੇਸ਼ਾ ਚੈਕਿੰਗ ਜਾਰੀ ਰਹਿੰਦੀ ਹੈ ਕਿ ਕੋਈ ਵੀ ਜਿਹੜਾ ਹੈ ਉਹ ਰੂਲਸ ਨੂੰ ਓਵਰ ਰੂਲ ਨਾ ਕਰੇ, ਇੱਕ ਵਜੇ ਤੋਂ ਬਾਅਦ ਉਹ ਨਾ ਚੱਲਦਾ ਪਾਇਆ ਜਾਏ।
ਹੂੰ ਹੂੰ ਹੂੰ
ਜੇ ਕੋਈ ਪਾਇਆ ਜਾਂਦਾ, ਉਹਦੇ ਖਿਲਾਫ ਜਿਹੜੀ ਹੈ ਐਕਸਾਈਜ਼ ਰੂਲਾਂ ਦੇ ਤਹਿਤ ਅਸੀਂ ਕਾਰਵਾਈ ਕਰਦੇ ਹਾਂ।
ਜਿਸ ਤਰ੍ਹਾਂ ਹੁਣ ਇੱਕ ਵੱਜ ਚੁੱਕਿਆ ਪੂਰਾ, ਸਾਰੇ ਤੁਸੀਂ ਖਾਲੀ ਕਰਵਾ ਲਏ ਰੈਸਟੋਰੈਂਟ ਬਾਰ ਜਿਹੜੇ ਹੈਗੇ ਆ।
ਹਾਂਜੀ।
ਜਿਸ ਤਰ੍ਹਾਂ ਹੁਣ ਆਪਾਂ ਕਹਿੰਦੇ ਕਲੱਬ, ਨਾਈਟ ਕਲੱਬ, ਕਿਆ ਇਹ ਕਲੱਬ ਨਾਮ ਦਾ ਇਸਤੇਮਾਲ ਕਰ ਸਕਦੇ ਆ?
ਨਹੀਂ ਨਹੀਂ, ਦੇਖੋ, ਪੰਜਾਬ ਦੇ ਵਿੱਚ ਕਲੱਬ ਦੀ ਨਾਂ ਦੀ ਕੋਈ ਚੀਜ਼ ਨਹੀਂ ਹੈ।
ਕੀ ਹੈ ਇਹ?
ਬਾਰ ਐਂਡ ਰੈਸਟੋਰੈਂਟ ਨੇ, ਬਾਰ ਐਂਡ ਰੈਸਟੋਰੈਂਟ the timing ਜਿਹੜੀ ਹੈ ਉਹ ਸਿਰਫ ਇੱਕ ਵਜੇ ਤੱਕ ਦੀ ਹੈ।
ਹੂੰ
ਇੱਕ ਵਜੇ ਤੋਂ ਬਾਅਦ ਇਹਨਾਂ ਦਾ ਕੋਈ ਵੀ ਜਿਹੜਾ ਹੈ ਇਸ ਤੋਂ ਬਾਅਦ ਨਹੀਂ ਚੱਲ ਸਕਦੇ। ਇੱਕ ਵਜੇ ਤੱਕ ਦੀ ਲਾਸਟ ਟਾਈਮਿੰਗ। ਉਹ ਅਸੀਂ ਉਸ ਚੀਜ਼ ਨੂੰ ਇੰਸ਼ੋਰ ਕਰਦੇ ਹਾਂ, ਕਿਉਂਕਿ ਜੋ ਗਵਰਨਮੈਂਟ ਦੀ ਪਾਲਿਸੀਆਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨਾ, ਉਹ ਮੇਰਾ ਐਕਸਾਈਜ਼ ਇੰਸਪੈਕਟਰ ਦਾ ਕੰਮ ਹੈ, ਜਿਹੜੀ ਕਿ ਮੈਂ ਇਹਨੂੰ ਆਪਦੀ ਕੋਸ਼ਿਸ਼ ਕਰ ਰਿਹਾ ਵੀ ਉਹ ਪਾਲਿਸੀ ਇੰਪਲੀਮੈਂਟ ਹੋਏ ਔਰ ਕੋਈ ਵੀ ਜਿਹੜਾ ਹੈ ਇਸ ਤਰ੍ਹਾਂ ਦੀ ਮਿਸਹੈਪਨਿੰਗ ਨਾ ਹੋਵੇ ਕਿ ਇੱਕ ਵਜੇ ਤੋਂ ਬਾਅਦ ਕੋਈ ਚੱਲਦਾ ਹੋਵੇ ਤਾਂ ਕੋਈ ਕੱਲ੍ਹ ਨੂੰ ਪ੍ਰੋਬਲਮ ਕ੍ਰੀਏਟ ਹੋਵੇ। ਇਸ ਕਰਕੇ ਸਾਡੀ ਜਿਹੜੀ ਅੱਜ ਅ, ਲਗਾਤਾਰ ਜਿਹੜੀ ਹੈ ਸਾਡੇ ਮਾਨਯੋਗ ਕਮਿਸ਼ਨਰ ਜਿਹੜੇ ਨੇ ਪੰਜਾਬ ਅ, ਸ਼੍ਰੀ ਵਰੁਣ ਲੁਜ਼ਮ ਜੀ, ਅ, ਸਾਡੇ ਅਸਿਸਟੈਂਟ ਕਮਿਸ਼ਨਰ ਨੇ ਸ਼੍ਰੀ ਅਸ਼ੋਕ ਲੂਥਰਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਮੇ ਹਮੇਸ਼ਾ ਜਿਹੜੀ ਹੈ ਲਗਾਤਾਰ ਮੈਂ ਰਾਤ ਨੂੰ ਜਿਹੜੀ ਉਹ ਬਾਰ ਤੇ ਰੈਸਟੋਰੈਂਟ ਚੈਕਿੰਗ ਕਰਦਾ ਰਹਿੰਦਾ। ਉਸੇ ਸਿਲਸਿਲੇ 'ਚ ਮੈਂ ਅੱਜ ਜਿਹੜੀ ਹੈ ਬਾਰ ਜਿਹੜੀ ਵੈਸਟ ਦੀ ਚੈਕਿੰਗ ਕਰੀ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ, ਇੱਕ ਹੁਣੀ ਗੱਲਬਾਤ ਆਪਣੀ ਹੋ ਰਹੀ ਸੀਗੀ ਵੀ ਕਲੱਬ ਕਲੱਬ ਨਾਮ ਦਾ ਇਸਤੇਮਾਲ ਨਹੀਂ ਹੁੰਦਾ, ਨਾ ਹੀ ਪੰਜਾਬ 'ਚ ਕੋਈ ਕਲੱਬ ਹੈ।
ਨਹੀਂ ਕੱਲ ਦੇਖੋ, ਅ, ਜੋ ਰੂਲਸ ਹੈ ਉਹਦੇ ਅਕੋਰਡਿੰਗ ਹੈ ਵੀ bar and restaurant, not a club. Thank you.
Sir
ਤੇ ਅ, ਹੁਣ ਜਿਹੜੀ ਇਹ ਪਾਲਿਸੀ
ਗਵਰਨਮੈਂਟ ਨੇ ਇਹਨਾਂ ਨੂੰ ਇੱਕ ਚਾਂਸ ਦਿੱਤਾ ਹੈ, ਅਗਰ ਕੋਈ ਕਿਸੇ ਦਾ ਬਿਜ਼ਨਸ ਟਰਾਈ ਸਿਟੀ ਤੇ, ਜਸਟ ਓਨਲੀ ਟਰਾਈ ਸਿਟੀ, chandigarh ਦੀ ਮੁਹਾਲੀ ਦੀ ਗੱਲ ਕਰ ਰਿਹਾ ਮੈਂ, ਅਗਰ ਕਿਸੇ ਦਾ ਬਿਜ਼ਨਸ ਲੇਟ ਤੱਕ ਚੱਲਦਾ ਹੈ ਤਾਂ ਗਵਰਨਮੈਂਟ ਨੇ ਇਹਨਾਂ ਨੂੰ ਇੱਕ ਅਹ, ਇੱਕ ਚੀਜ਼ ਬੈਨੀਫਿਟ ਦਿੱਤਾ ਹੈ ਕਿ ਉਹ ਐਕਸਟਰਾ ਪੱਚੀ ਲੱਖ ਰੁਪਏ ਭਰਾ ਕੇ ਉਹਨਾਂ ਨੂੰ ਫਿਰ ਟਾਈਮਿੰਗ ਜਿਹੜੀ ਹੈ ਉਹ ਇੱਕ ਤੋਂ ਤਿੰਨ ਵਜੇ ਤੱਕ ਦੀ ਹੋ ਸਕਦੀ ਹੈ।
ਹੂੰ
ਉਹਦੇ ਲਈ ਇਹਨਾਂ ਨੂੰ ਐਕਸਟਰਾ ਫੀਸ ਪੇ ਕਰਨੀ ਪਏਗੀ।
sir it should be fine will be there, fine होगा इनके ऊपर अब?
ਜੇ ਉਹ ਅਗਰ ਪਾਲਿਸੀ ਦੇ ਦੇ ਉਹਨੂੰ ਅਹ, ਪੈਸੇ ਭਰਾਉਂਦੇ ਆ ਤੇ ਫਿਰ ਇਹਨਾਂ ਨੂੰ ਚਾਂਸ ਮਿਲ ਸਕਦਾ, ਅਦਰਵਾਈਜ਼ ਇੱਕ ਵਜੇ ਤੱਕ ਟਾਈਮ।
ਜੇ ਅਦਰਵਾਈਜ਼ ਇੱਕ ਵਜੇ ਤੋਂ ਬਾਅਦ ਚਲਾਣਗੇ ਤੇ ਇਹਨਾਂ ਤੇ ਜੁਰਮਾਨਾ।
ਇਹਨਾਂ ਤੇ ਇਹਨਾਂ ਤੇ ਜੁਰਮਾਨਾ, ਇਹਨਾਂ ਦੇ ਖਿਲਾਫ ਜਿਹੜੀ ਐਕਸਾਈਜ਼ ਪਾਲਿਸੀ ਤੇ ਕਾਰਵਾਈ ਕੀਤੀ ਜਾਏਗੀ ਤੇ ਇਹਨਾਂ ਦੇ ਖਿਲਾਫ ਇਹ ਜ਼ਿਆਦਾ ਕਰਦੇ ਨੇ, ਇਹਨਾਂ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਏਗਾ।
ਤੇ ਇੱਕ ਗੱਲ ਹੋਰ ਜਾਣਨੀ ਚਾਹੁੰਦੇ, ਹੁਣ ਜਿਹੜਾ ਕਾਫੀ ਰੌਲਾ ਪੈ ਗਿਆ ਸੀ, ਸਾਰੀ ਫੋਰਸ ਇੱਥੇ ਇਕੱਠੀ ਹੋ ਗਈ, ਉਹ ਕੀ ਵਿਵਾਦ ਸੀ ਜੀ ਪੂਰਾ?
ਉਹ ਇਹ ਕੁਛ ਪਰਵਾਹ ਨਹੀਂ ਜੀ, ਮੇਰੀ ਆਪਣੀ ਟੀਮ ਹੈ, ਐਕਸਾਈਜ਼ ਦੀ ਟੀਮ ਹੈ, ਤਾਂ ਮੈਂ ਇਹਨੂੰ ਟੀਮ ਨੂੰ ਲੈ ਕੇ ਹਮੇਸ਼ਾ ਘੁੰਮਦਾ ਚੈਕਿੰਗ ਕਰ।
ਇਸ ਤੋਂ ਇਲਾਵਾ ਵੀ ਉਰੇ ਥਾਣੇ ਦੀ ਫੋਰ ਫੋਰ ਪੁਲਿਸ।
ਨਹੀਂ, ਉਹ ਉਹ- ਉਸ ਬਾਰੇ ਥਾਣੇਦਾਰ ਦੱਸ, ਐਸਐਚਓ ਦੱਸ ਸਕਦਾ, ਮੇਰੀ ਆਪਣੀ ਟੀਮ ਮੇਰੇ ਨਾਲ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਨਾਈਟ ਕਲੱਬ ਖੋਲ੍ਹਣ ਦੀ ਇਜਾਜ਼ਤ ਨਹੀਂ ਹੈ। ਕੇਵਲ ਰੈਸਟੋਰੈਂਟ ਐਂਡ ਲੌਂਜ ਬਾਰ ਨੂੰ ਹੀ ਖੋਲ੍ਹਣ ਦੀ ਇਜਾਜ਼ਤ ਪੰਜਾਬ ਸਰਕਾਰ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਦਿੱਤੀ ਜਾਂਦੀ ਹੈ, ਲੇਕਿਨ ਉਸ ਦੇ ਲਈ ਵੀ ਰਾਤ ਇੱਕ ਵਜੇ ਤੱਕ ਦਾ ਸਮੇਂ ਹੀ ਮਿੱਥਿਆ ਗਿਆ ਹੈ। ਜੇਕਰ ਕੋਈ ਰੈਸਟੋਰੈਂਟ ਅਤੇ ਲੌਂਜ ਬਾਰ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਜਾਂਦਾ ਹੈ, ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਐਕਸਾਈਜ਼ ਇੰਸਪੈਕਟਰ ਕੁਲਵਿੰਦਰ ਸਿੰਘ ਰਾਏ ਨੇ ਦੱਸਿਆ ਕਿ ਇੱਕ ਤੋਂ ਤਿੰਨ ਵਜੇ ਤੱਕ ਦੇ ਸਮੇਂ ਤੱਕ ਰੈਸਟੋਰੈਂਟ ਐਂਡ ਲੌਂਜ ਬਾਰ ਚਲਾਉਣ ਦੇ ਲਈ ਪੱਚੀ ਲੱਖ ਰੁਪਏ ਦੀ ਵਾਧੂ ਫੀਸ ਜਮ੍ਹਾਂ ਕਰਵਾਉਣੀ ਪਵੇਗੀ। ਮੋਹਾਲੀ ਤੋਂ ਜਗਬਾਣੀ ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।